ਤੁਸੀਂ ਪਲੀਜ਼ 2 ਮਿੰਟ ਲਈ ਜਰੂਰ ਬੋਲ ਕੇ ਦਿਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵੈਸੇ ਤੇ ਸਾਡੀ ਬੱਚੀ ਨੇ ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ ਕਲੇਜਾ ਕੱਢ ਕੇ ਸਾਰਿਆਂ ਦਾ ਨਾਲ ਲੈ ਗਈ ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ ਹਿਲਾ ਕੇ ਰੱਖ ਗਈ ਬੇਟੀ ਪਰ ਪਤਾ ਨਹੀਂ ਮੈਂ ਫਤਹਿ ਵੀ ਸਾਂਜੀ ਜੇ ਕੀਤੀ ਕਿ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜਦੋਂ ਵੀ ਕਿਸੇ ਸੋਗ ਤੇ ਕਿਸੇ ਭੋਗ ਤੇ ਕਿਸੇ ਮਾਤਮ ਤੇ ਜਾਇਦਾ ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ ਚ ਆਉਂਦੀਆਂ ਨੇ ਜਿੰਨਾ ਤੋਂ ਗੱਲ ਸ਼ੁਰੂ ਕਰੀਦੀ ਹੈ ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਇਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਅੱਜ ਤਾਂ ਪਤਾ ਨਹੀਂ ਕਿਉਂ ਪਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਪਤਾ ਨਹੀਂ ਕਿੱਡੇ-ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ ਹੱਸਣ ਖੇਡਣ ਗਿਆ ਈ ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ ਹੀ ਨਹੀਂ ਪਤਾ ਲੱਗ ਰਿਹਾ ਇਹ ਦਰਦ ਤੇ ਤਕਲੀਫ ਜਿੰਨੂੰ ਜਿੰਨੂੰ ਜਿੰਨੀ ਨੇੜਤਾ ਸੀ ਜਿੰਨੂੰ ਜਿੰਨੂੰ ਜਿੰਨੀ ਮੁਹੱਬਤ ਸੀ ਜਿੰਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਦਿਆ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹੇ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਾਣਾ ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਉਹ ਖੇਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ ਭੈਣ ਦੀ ਰਖੜੀ ਵਾਲਾ ਗੁੱਟ ਤੁਰ ਗਿਆ ਮਾਂ ਦਾ ਪੁੱਤ ਤੁਰ ਗਿਆ ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਜ਼ ਬਣ ਕੇ ਉਕਰਿਆ ਰਹਿਣਾ ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ ਤੇ ਜਿਹਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ ਉਹ ਕਿਦਾਂ ਭੁੱਲ ਜੇਗੀ ਮਾਂ ਉਹ ਪਤਨੀ ਕਿਵੇਂ ਭੁੱਲ ਜੇਗੀ ਜਿਨਨੇ ਬਾਦਸ਼ਾਹ ਬਣਨ ਚ ਉਹਦਾ ਰੋਲ ਅਦਾ ਕੀਤਾ ਉਹ ਭੈਣ ਕਿਵੇਂ ਭੁੱਲ ਜੇਗੀ ਜਿਨਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ ਇਹ ਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ ਪਰ ਜਦੋਂ ਦੁਨੀਆ ਤੋਂ ਗਿਆ ਤਾਂ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਇਹ ਗਿਣ ਲਿਓ ਕਿੰਨੀਆਂ ਪੈਣਾ ਦਾ ਭਰਾਇਓ ਇਹ ਗਿਣ ਲਿਓ ਇਹ ਕਮਾਈ ਜੇ ਤੁਹਾਡੇ ਪੁੱਤ ਦੀ ਬਾਕੀ ਬੈਂਕਾਂ ਚ ਪਈਆਂ ਕਮਾਈਆਂ ਰਜਿਸਟਰੀਆਂ ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ ਜੰਮਿਆ ਇੱਕ ਮਾਣੇ ਸੀ ਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ ਮੇਰੇ ਭਰਾ ਨੇ ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ ਉਹ ਅਨਾਉਂਸਮੈਂਟ ਕੇ 54 ਸ਼ੋ ਬੁੱਕ ਸੀ ਰਾਜਵੀਰ ਦੇ ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ ਗੱਲ ਕਮਾਈ ਦੀ ਨਹੀਂ ਕਮਾਈ ਘਰੇ ਦੇਾਂਗੇ ਕਮਾਈ ਰੱਬ ਨੇ ਬਥੇਰੀ ਦਿੱਤੀ ਉਹ ਗਾਹ ਵੀ ਦੇਗਾ ਬੱਚਿਆਂ ਨੂੰ ਉਹ ਰਿਜ਼ਕ ਉਹ ਨਹੀਂ ਦੇਣਾ ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਨਾ ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਆ ਮੈਂ ਕਿਸ ਸਨਤ ਦੇ ਨਾਲ ਕਿਸ ਕਲਾ ਦੇ ਨਾਲ ਜੁੜਿਆ ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ ਕਿਸੇ ਮਹਿਕਮੇ 'ਚ ਕਿਸੇ ਡਿਪਾਰਟਮੈਂਟ ਕਿਸੇ ਇੰਡਸਟਰੀ ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ ਵਾਹਿਗੁਰੂ ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ ਜਿੱਥੇ ਇਦਾਂ ਬਾਹਵਾ ਬਣ ਕੇ ਭਰਾ ਖੜੇ ਹੋ ਜਾਂਦੇ ਨੇ ਭੈਣਾਂ ਖੜੀਆਂ ਹੋ ਜਾਂਦੀਆਂ ਇਹ ਮਿਸਾਲ ਸਿਰਫ ਰਾਜਵੀਰਸਿਆਂ ਤੇਰੀ ਇੰਡਸਟਰੀ ਦੇ ਵਿੱਚ ਹੀ ਹੈ ਇਹ ਤਾਕਤ ਤੇ ਤੁਹਾਡੇ ਵਿੱਚ ਹੀ ਹੈ ਸਿਰਫ ਔਰ ਤੁਹਾਡੇ ਯਾਰਾਂ ਦਾ ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਇੱਕ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਨੇ ਆ ਤੁਹਾਡੇ ਨਾਲ ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚ ਮੈਂ ਇੰਨਾ ਜ਼ਰੂਰ ਕਵਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋ ਕੁ ਲਾਈਨਾਂ ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਮੈਂ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ ਜਿੱਦਾਂ ਹੱਸਦਾ ਹੁੰਦਾ ਸੀ ਕਹੇਗਾ ਵੀ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ ਪਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿ ਸ਼ੇਰਾ ਉੱਠ ਜ਼ਰਾ ਤੇ ਫੇਰ ਉਹੀ ਜਲਵਾ ਵਿਖਾ ਆਪਣਾ ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ ਪਰ ਨਾਲ ਹੀ ਫੇਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੁੰਚ ਫੇਰ ਆਵੇਗਾ ਉਹ ਕਲਾ ਦਾ ਸਮੁੰਦਰ ਫੇਰ ਖੋਲੇਗਾ ਰਾਜਵੀਰ ਆਪਣੀ ਧੀ ਦੇ ਅੰਦਰੋਂ ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ ਇਸ ਉਮੀਦ ਦੇ ਨਾਲ ਇਸ ਆਸ ਦੇ ਨਾਲ ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਉਣਾ ਪਤਾ ਨਹੀਂ ਕਿ ਪਹਾੜ ਜਿੱਡਾ ਲੱਗਨੀ ਨੇੜਤਾ ਸੀ ਜਿੰਨੂੰ ਜਿੰਨੂੰ ਜਿੰਨੀ ਮੁਹੱਬਤ ਸੀ ਜਿੰਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆਂ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਦਿਆ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹਿ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਾਣਾ ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਉਹ ਖੇਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ ਭੈਣ ਦੀ ਰਖੜੀ ਵਾਲਾ ਗੁੱਟ ਤੁਰ ਗਿਆ ਮਾਂ ਦਾ ਪੁੱਤ ਤੁਰ ਗਿਆ ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਜ਼ ਬਣ ਕੇ ਉਕਰਿਆ ਰਹਿਣਾ ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ ਤੇ ਜੇ ਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ ਉਹ ਕਿਦਾਂ ਭੁੱਲ ਜੇਗੀ ਮਾਂ ਉਹ ਪਤਨੀ ਕਿਵੇਂ ਭੁੱਲ ਜੇਗੀ ਜਿਨ ਨੇ ਬਾਦਸ਼ਾਹ ਬਣਨ ਚ ਉਹਦਾ ਰੋਲ ਅਦਾ ਕੀਤਾ ਉਹ ਭੈਣ ਕਿਵੇਂ ਭੁੱਲ ਜੇਗੀ ਜਿਨ ਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਇਹ ਗਿਣ ਲਿਓ ਕਿੰਨੀਆਂ ਪੈਣਾ ਦਾ ਭਰਾ ਹੈ ਇਹ ਗਿਣ ਲਿਓ ਇਹ ਕਮਾਈ ਜੇ ਤੁਹਾਡੇ ਪੁੱਤ ਦੀ ਬਾਕੀ ਬੈਂਕਾਂ ਚ ਪਈਆਂ ਕਮਾਈਆਂ ਰਜਿਸਟਰੀਆਂ ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ ਜੰਮਿਆ ਇੱਕ ਮਾਣੇ ਸੀ ਰੋਂਦੀਆਂ ਅਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ ਕਿਉਂਕਿ ਜ਼ਿਆਦਾ ਬੋਲਣ ਦਾ ਨਾਂ ਤਾਂ ਹੁਣ ਵਕਤ ਹੈ ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ ਮੇਰੇ ਭਰਾ ਨੇ ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ ਉਹ ਅਨਾਉਂਸਮੈਂਟ ਕਿ ਚੁਰੰਜਾ ਸ਼ੋ ਬੁੱਕ ਸੀ ਰਾਜਵੀਰ ਦੇ ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ ਗੱਲ ਕਮਾਈ ਦੀ ਨਹੀਂ ਕਮਾਈ ਘਰੇ ਦੇਾਂਗੇ ਕਮਾਈ ਰੱਬ ਨੇ ਬਥੇਰੀ ਦਿੱਤੀ ਉਹ ਗਾਹ ਵੀ ਦੇਗਾ ਬੱਚਿਆਂ ਨੂੰ ਉਹ ਰਿਜ਼ਕ ਉਹ ਨਹੀਂ ਦੇਣਾ ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਆਂ ਕਿਸ ਸੰਨਤ ਦੇ ਨਾਲ ਕਿਸ ਕਲਾ ਦੇ ਨਾਲ ਜੁੜਿਆ ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ ਕਿਸੇ ਮਹਿਕਮੇ 'ਚ ਕਿਸੇ ਡਿਪਾਰਟਮੈਂਟ ਕਿਸੇ ਇੰਡਸਟਰੀ ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ ਵਾਹਿਗੁਰੂ ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ ਜਿੱਥੇ ਐਦਾਂ ਬਾਹਵਾ ਬਣ ਕੇ ਭਰਾ ਖੜੇ ਹੋ ਜਾਂਦੇ ਨੇ ਭੈਣਾ ਖੜੀਆਂ ਹੋ ਜਾਂਦੀਆਂ ਇਹ ਮਿਸਾਲ ਸਿਰਫ ਰਾਜਵੀਰਸਿਆਂ ਤੇਰੀ ਇੰਡਸਟਰੀ ਦੇ ਵਿੱਚ ਹੀ ਆ ਇਹ ਤਾਕਤ ਤੇ ਤੁਹਾਡੇ ਵਿੱਚ ਹੀ ਆ ਸਿਰਫ ਔਰ ਤੁਹਾਡੇ ਯਾਰਾਂ ਦਾ ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਇੱਕ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਨੇ ਆ ਤੁਹਾਡੇ ਨਾਲ ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚੋਂ ਮੈਂ ਇੰਨਾ ਜ਼ਰੂਰ ਕਮਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋ ਕੁ ਲਾਈਨਾਂ ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਮੈਂ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ ਜਿੱਦਾਂ ਹੱਸਦਾ ਹੁੰਦਾ ਸੀ ਕਹੇਗਾ ਵੀ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ ਔਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿ ਸ਼ੇਰਾ ਉੱਠ ਜ਼ਰਾ ਤੇ ਫੇਰ ਉਹੀ ਜਲਵਾ ਵਿਖਾ ਆਪਣਾ ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ ਪਰ ਨਾਲ ਹੀ ਫੇਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੁੰਚ ਫੇਰ ਆਵੇਗਾ ਉਹ ਕਲਾ ਦਾ ਸਮੁੰਦਰ ਫੇਰ ਖੋਲੇਗਾ ਰਾਜਵੀਰ ਆਪਣੀ ਧੀ ਦੇ ਅੰਦਰੋਂ ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ ਇਸ ਉਮੀਦ ਦੇ ਨਾਲ ਆਸ ਦੇ ਨਾਲ ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੋਖ ਸ਼ਾਂਤੀ ਵਰਤੌਣਾ ਇੰਨੀ ਨੇੜਤਾ ਸੀ ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਹਦੇ ਨਾਲ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹੇ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਾਣਾ ਆਪੋ ਆਪਣੀਆਂ ਥਾਵ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਓਖੇ ਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ ਭੈਣ ਦੀ ਰਖੜੀ ਵਾਲਾ ਗੁੱਟ ਤੁਰ ਗਿਆ ਮਾਂ ਦਾ ਪੁੱਤ ਤੁਰ ਗਿਆ ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਜ਼ ਬਣ ਕੇ ਉਕਰਿਆ ਰਹਿਣਾ ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ ਤੇ ਜਿਹਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ ਉਹ ਕਿਦਾਂ ਭੁੱਲ ਜੇ ਕੀ ਮਾਂ ਉਹ ਪਤਨੀ ਕਿਵੇਂ ਭੁੱਲ ਜੇਗੀ ਜਿਨਨੇ ਬਾਦਸ਼ਾਹ ਬਣਨ ਚ ਉਹਦਾ ਰੋਲ ਅਦਾ ਕੀਤਾ ਉਹ ਭੈਣ ਕਿਵੇਂ ਭੁੱਲ ਜੇਗੀ ਜਿਨਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਹੈ ਇਹ ਗਿਣ ਲਿਓ ਕਿੰਨੀਆਂ ਪੈਣਾ ਦਾ ਭਰਾਇਓ ਇਹ ਗਿਣ ਲਿਓ ਇਹ ਕਮਾਈ ਜੇ ਤੁਹਾਡੇ ਪੁੱਤ ਦੀ ਬਾਕੀ ਬੈਂਕਾਂ ਚ ਪਈਆਂ ਕਮਾਈਆਂ ਰਜਿਸਟਰੀਆਂ ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ ਜੰਮਿਆ ਇੱਕ ਮਾਣੇ ਸੀ ਗਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ ਮੇਰੇ ਭਰਾ ਨੇ ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ ਐਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ ਉਹ ਅਨਾਉਂਸਮੈਂਟ ਕਿ 54 ਸ਼ੋ ਬੁੱਕ ਸੀ ਰਾਜਵੀਰ ਦੇ ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ ਗੱਲ ਕਮਾਈ ਦੀ ਨਹੀਂ ਕਮਾਈ ਘਰੇ ਦੇਾਂਗੇ ਕਮਾਈ ਰੱਬ ਨੇ ਬਥੇਰੀ ਦਿੱਤੀ ਉਹ ਗਾਹ ਵੀ ਦੇਗਾ ਬੱਚਿਆਂ ਨੂੰ ਉਹ ਰਿਜ਼ਕ ਉਹ ਨਹੀਂ ਦੇਣਾ ਪਰਾਜ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਨਾ